ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ ਮੋਹਾਲੀ ਦੇ ਵੱਖ-ਵੱਖ ਖੇਤਰਾਂ ਵਿੱਚ ਚਲਾਇਆ ਗਿਆ ਵਿਸ਼ੇਸ਼ ਆਪਰੇਸ਼ਨ ਕਾਸੋ। ADGP Arpit Shukla ਦੀ ਅਗਵਾਈ ਵਿੱਚ ਮੋਹਾਲੀ ਦੇ ਪਿੰਡ ਜਗਤਪੁਰਾ ਵਿੱਚ ਚਲਾਇਆ ਗਿਆ ਆਪਰੇਸ਼ਨ ਕਾਸੋ। ਇਸ ਮੌਕੇ ਉਹਨਾਂ ਨਾਲ DIG Nilabri Jagdale, SSP Mohali doctor Sandeep Garg ਸਮੇਤ ਭਾਰੀ ਪੁਲਿਸ ਫੋਰਸ ਮੌਜੂਦ ਰਹੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਪੈਸ਼ਲ DGP Arpit Shukla ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ 40 ਕਰੋੜ ਰੁਪਏ ਦਾ ਫੰਡ ਐਲੋਕੇਟ ਕੀਤਾ ਹੈ, ਜਿਸ ਨਾਲ ਉਹਨਾਂ ਵੱਲੋਂ ਪੰਜਾਬ ਦੇ ਸਰਹੱਦੀ ਖੇਤਰਾਂ ਵਿੱਚ ਵਿਸ਼ੇਸ਼ ਇਕਵਿਪਮੈਂਟ ਮੁਹੱਈਆ ਕਰਵਾਏ ਜਾ ਰਹੇ ਹਨ। ਤਕਰੀਬਨ 750 ਕਿਲੋਮੀਟਰ ਦੀ ਸਰਹੱਦ ਤੇ 20 ਕਰੋੜ ਰੁਪਏ ਦੀ ਲਾਗਤ ਨਾਲ CCTV ਕਾਇਮ ਰਹਿਣਾ ਪੈਣੀ ਨਜ਼ਰ ਰੱਖੀ ਜਾਏਗੀ ਅਤੇ 10 ਕਰੋੜ ਰੁਪਏ ਨਾਲ ਪੈਟਰੋਲਿੰਗ ਲਈ ਵਿਸ਼ੇਸ਼ ਇਕਵਿਪਮੈਂਟ ਪੰਜਾਬ ਪੁਲਿਸ ਨੂੰ ਮੁਹੱਈਆ ਕਰਵਾਏ ਜਾਣਗੇ। ਨਸ਼ੇ ਖਿਲਾਫ ਵਿਸ਼ੇਸ਼ ਮੁਹਿੰਮ ਵਿੱਚ BSF ਵੱਲੋਂ ਵੱਡੇ ਪੱਧਰ ਤੇ ਮਿਲ ਰਿਹਾ ਹੈ ਪੰਜਾਬ ਪੁਲਿਸ ਨੂੰ ਸਹਿਯੋਗ।
drugs ਦੇ ਖਿਲਾਫ ਜਿਹੜੀ ਸਾਡੀ ਇੱਕ ਮੁਹਿੰਮ ਹੈ ਪੰਜਾਬ ਸਰਕਾਰ ਦੀ ਔਰ ਪੰਜਾਬ ਪੁਲਿਸ ਦੀ, ਉਸ ਨੂੰ ਜਾਰੀ ਰੱਖਦਿਆਂ ਹੋਇਆਂ ਅੱਜ ਅਸੀਂ ਇੱਕ ਪੂਰੀ ਸਟੇਟ ਦੇ ਵਿੱਚ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਕਰਾ ਰਹੇ ਹਾਂ ਔਰ ਸਾਡਾ ਮਕਸਦ ਹੈ ਕਿ ਜਿਹੜੀ ਸਾਡੀ ਸਪਲਾਈ ਚੇਨ ਹੈ, ਇੱਕ ਤਰਫ ਉਹ ਤੋੜੀ ਜਾਵੇ ਔਰ ਦੂਸਰੀ ਤਰਫ ਜਿਹੜੀ ਸਾਡੇ ਡਿਮਾਂਡ ਹੈ, ਉਸ ਨੂੰ ਰਿਡਿਊਸ ਕੀਤਾ ਜਾਵੇ। ਅਸੀਂ ਇਹ ਤਿੰਨ ਮੂਲ ਸ਼ਬਦਾਂ ਨੂੰ ਲੈ ਕੇ ਕਾਰਵਾਈ ਕਰ ਰਹੇ ਹਾਂ। ਇੱਕ ਤਾਂ ਜਿਹੜੇ ਬੱਚੇ drugs ਦੇ ਵਿੱਚ ਪੈ ਗਏ ਆ, ਉਹਨਾਂ ਨੂੰ ਡੀ ਐਡਿਕਸ਼ਨ ਵੱਲ ਲੈ ਕੇ ਜਾਇਆ ਜਾਵੇ। ਦੂਸਰੀ ਤਰਫ ਜਿਹੜਾ ਐਨਫੋਰਸਮੈਂਟ ਹੈ, ਉਹ ਸਖਤੀ ਨਾਲ ਲਾਗੂ ਕੀਤਾ ਜਾਵੇ ਤਾਂ ਕਿ ਜਿਹੜੇ ਬਿਗ ਫਿਸ਼ਰਸ ਨੇ, ਜਿਹੜੇ ਵੱਡੇ ਮਗਰਮੱਛ ਨੇ, ਜਿਹੜੇ ਵੱਡੇ ਸਪਲਾਇਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਜਿਹੜੇ ਇਸ ਬਿਜ਼ਨਸ ਦੇ ਵਿੱਚ ਕਲੂਜਨ ਹੈ, ਭਾਵੇਂ ਉਹ ਕਿਸੇ ਮਹਿਕਮੇ ਦੇ ਨਾਲ ਸੰਬੰਧਿਤ ਹੈ, ਭਾਵੇਂ ਉਹ ਕਿਸੇ ਹੋਰ ਅਦਾਰੇ ਨਾਲ ਸੰਬੰਧਿਤ ਹੈ, ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕੀਤੀ ਜਾਵੇ। ਔਰ ਤੀਸਰਾ, ਲੋਕਾਂ ਨੂੰ ਐਜੂਕੇਟ ਕੀਤਾ ਜਾਵੇ ਕਿ ਉਹ drugs ਦੇ ਖਿਲਾਫ ਖੜੇ ਹੋਣ ਔਰ ਪੁਲਿਸ ਦੀ ਸਹਾਇਤਾ ਕਰਨ ਤਾਂ ਕਿ ਅਸੀਂ ਇਹ ਜਿਹੜਾ ਕੋਹੜ ਪੰਜਾਬ ਦੇ ਵਿੱਚ ਹੈ, ਇਸ ਨੂੰ ਖਤਮ ਕਰ ਸਕੀਏ। ਅੱਜ ਇਸੇ ਦੀ ਲੜੀ ਦੇ ਵਿੱਚ ਇਹ ਆਪਰੇਸ਼ਨ ਕਰਾਇਆ ਜਾ ਰਿਹਾ ਹੈ, ਜਿਹੜਾ ਜਗਤਪੁਰਾ ਏਰੀਆ ਇੱਕ ਸਾਡਾ drugs ਦਾ ਹੌਟਸਪੌਟ ਹੈ, ਜਿੱਥੇ ਕਾਫੀ drugs ਵਿਕਣ ਦੀ ਸ਼ਿਕਾਇਤ ਆਉਂਦੀ ਹੈ। ਸੋ ਅੱਜ ਇਸ ਦੀ ਘੇਰਾਬੰਦੀ ਕਰਕੇ ਇਸ ਦੀ ਤਲਾਸ਼ੀ ਲਈ ਜਾ ਰਹੀ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ drugs ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਜਿੱਥੇ ਹਰ ਸਾਲ 200 250 ਕਿਲੋ ਸਾਡੇ ਕੋਲ ਹੈਰੋਇਨ ਫੋਰ ਐਗਜ਼ਾਮਪਲ ਰਿਕਵਰ ਹੁੰਦੀ ਸੀ, ਇਸ ਸਾਲ ਪਿਛਲੇ 2 ਸਾਲਾਂ ਦੇ ਵਿੱਚ 2300 ਕਿਲੋ ਤੋਂ ਵੱਧ ਅਸੀਂ ਹੈਰੋਇਨ ਦੀ ਰਿਕਵਰੀ ਕੀਤੀ ਹੈ, ਜਿਹੜੀ ਕਿ ਇੱਕ ਰਿਕਾਰਡ ਰਿਕਵਰੀ ਹੈ। ਇੱਕ ਹੋਰ ਜਿਹੜਾ ਅਸੀਂ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ ਪੰਜਾਬ ਪੁਲਿਸ ਵੱਲੋਂ ਕਿ ਜਿਹੜੇ ਵੱਡੇ ਸਮਗਲਰਸ ਨੇ, ਇਹਨਾਂ ਦੀ ਪ੍ਰਾਪਰਟੀ ਫੋਰਫੀਟ ਕਰਨ ਦਾ, ਲਗਭਗ 263 ਤੋਂ ਵੱਧ ਕੇਸਿਸ ਦੇ ਵਿੱਚ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਕੇਸ ਬਣਾ ਕੇ ਭੇਜੇ ਆ ਜਿਹੜੇ ਵੱਡੇ ਸਮਗਲਰਸ ਹੈ ਉਹਨਾਂ ਦੇ, ਔਰ 200 ਕਰੋੜ ਰੁਪਏ ਤੋਂ ਵੱਧ ਦੀ ਪ੍ਰਾਪਰਟੀ ਇਹਨਾਂ ਦੀ ਪਿਛਲੇ 1 ਸਾਲ ਦੇ ਵਿੱਚ ਅਸੀਂ ਸੀਜ਼ ਕਰ ਚੁੱਕੇ ਹਾਂ। ਨਾਲ ਦੀ ਨਾਲ ਜਿਹੜੇ ਸਾਡੇ ਆਪਣੇ ਮਹਿਕਮੇ ਦੇ ਉੱਤੇ ਵੀ ਕਈ ਵਾਰ ਇਲਜ਼ਾਮ ਲੱਗਦੇ ਆ ਕਿ ਕੋਈ ਮਿਲੀ ਭੁਗਤ ਨਾ ਹੋਵੇ, ਅਸੀਂ ਸਾਰੇ ਮੁਲਾਜ਼ਮਾਂ ਨੂੰ ਇਹ ਅਪੀਲ ਵੀ ਕੀਤੀ ਹੈ। ਨਾਲ ਜਿਹੜੇ ਬਹੁਤ ਪੁਰਾਣੇ ਮੁਲਾਜ਼ਮ ਸਾਡੇ ਹੋ ਗਏ ਆ, ਉਹਨਾਂ ਦੀ ਇੱਕ ਟਰਾਂਸਫਰ ਪਾਲਿਸੀ ਵੀ ਅਸੀਂ ਲੈ ਕੇ ਆਏ ਹਾਂ ਤਾਂ ਕਿ ਉਹਨਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਟਰਾਂਸਫਰ ਕੀਤਾ ਜਾਵੇ ਔਰ ਇਹ ਜਿਹੜਾ ਸਾਡਾ ਇੱਕ drugs ਦੇ ਖਿਲਾਫ ਇੱਕ ਮੁਹਿੰਮ ਚੱਲ ਰਹੀ ਹੈ, ਜਿਹੜਾ ਇੱਕ ਅਭਿਆਨ ਚੱਲ ਰਿਹਾ ਹੈ, ਇਸ ਨੂੰ ਇੱਕ ਵੱਡਾ ਹੁੰਗਾਰਾ ਮਿਲੇ। ਮੈਂ ਲੋਕਾਂ ਨੂੰ ਇਹ ਅਪੀਲ ਕਰਾਂਗਾ ਕਿ ਸਾਡੇ ਨਾਲ ਉੱਠ ਕੇ ਖੜੋ, ਸਾਨੂੰ ਸਾਡੀ ਇਮਦਾਦ ਕਰੋ ਔਰ ਸਾਡੇ ਨਾਲ ਤਾਵੁਨ ਰੱਖੋ ਤਾਂ ਕਿ ਇਹ ਜਿਹੜਾ drugs ਦਾ ਕੋਹੜ ਹੈ, ਇਸ ਨੂੰ ਅਸੀਂ ਸਟੇਟ ਚੋਂ ਖਤਮ ਕਰ ਦਈਏ।
ਸਰ, ਵੱਡੇ ਮਗਰਮੱਛ ਦੀ ਤੁਸੀਂ ਗੱਲ ਕੀਤੀ, ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰ ਕੀਤਾ ਜਾ ਰਿਹਾ? ਪੰਜਾਬ ਪੁਲਿਸ ਵੱਲੋਂ ਕੋਈ ਉਪਰਾਲੇ ਕਿ ਲਗਾਤਾਰ ਦੇਖਿਆ ਗਿਆ ਹੈ ਕਿ ਵੱਡੇ ਮਗਰਮੱਛ ਤਾਂ ਫੜੇ ਗਏ ਨੇ, ਜਿਹੜੇ ਹੌਟ ਸਪੌਟ ਏਰੀਆ ਨੇ ਜਿਹੜੇ ਆਇਡੈਂਟੀਫਾਈ ਤੁਸੀਂ ਕਰਦੇ ਹੋ, ਉੱਥੇ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਦੇ ਹੋ ਜਾਂ ਫਿਰ ਕਿਸ ਤਰ੍ਹਾਂ ਕੀ ਅਲਰਟਨੈਸ ਜਿਹੜੀ ਹੈ ਇਸ ਨੂੰ ਲੈ ਕੇ ਆਏ?
ਦੇਖੋ, ਜਿਹੜੀ ਲੋਕਾਂ ਦੀ ਅਵੇਅਰਨੈਸ ਦੀ ਗੱਲ ਹੈ, ਪਿਛਲੇ 1 ਸਾਲ ਦੇ ਵਿੱਚ ਅਸੀਂ ਤਿੰਨ ਵੱਡੀਆਂ ਮੁਹਿੰਮ, ਪੂਰੀ ਸਟੇਟ ਵਾਈਡ ਮੁਹਿੰਮਾਂ ਸ਼ੁਰੂ ਕੀਤੀਆਂ ਔਰ ਇਹ ਇੱਕ ਚੌਥੀ ਮੁਹਿੰਮ ਅਸੀਂ ਹੁਣ 15 ਤਰੀਕ ਤੋਂ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ ਅਸੀਂ ਸਮਾਜ ਦੇ ਵੱਖ-ਵੱਖ ਵਰਗਾਂ ਨੂੰ, ਸਪੈਸ਼ਲੀ ਜਿਹੜਾ ਸਾਡਾ ਯੂਥ ਹੈ, ਮਾਤਾਵਾਂ ਨੇ, ਜਿਹੜੀ ਭੈਣਾਂ ਨੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਅਸੀਂ ਐਜੂਕੇਟ ਕਰਦੇ ਹਾਂ, ਉਹਨਾਂ ਨੂੰ ਵੱਖ-ਵੱਖ ਐਕਟੀਵਿਟੀਜ਼ ਦੇ ਵਿੱਚ ਸ਼ਾਮਿਲ ਕਰਦੇ ਹਾਂ ਤਾਂ ਕਿ ਉਹ drugs ਤੋਂ ਪਰੇ ਹਟਣ ਔਰ ਪੁਲਿਸ ਦੀ ਜਿਹੜੀ ਇੱਕ ਪੁਲਿਸ ਔਰ ਲੋਕਾਂ ਦੇ ਵਿਚਕਾਰ ਇੱਕ ਦੂਰੀ ਹੈ, ਉਸ ਨੂੰ ਘੱਟ ਕੀਤਾ ਜਾਵੇ ਔਰ ਇਸ ਦੇ ਬਾਰੇ drugs ਦੇ ਖਿਲਾਫ ਉੱਠ ਕੇ ਸਾਡੀ ਨਾਲ ਤਾਵੁਨ ਕਰਨ।
ਸਰ, BSF ਦੇ ਨਾਲ ਕਿਸ ਤਰ੍ਹਾਂ ਦੀ ਕੋਆਰਡੀਨੇਸ਼ਨ ਹੈ? ਕਿਉਂਕਿ ਪਿਛਲੇ ਦਿਨਾਂ ਵੀ BSF ਦੇ ਕੋਆਰਡੀਨੇਸ਼ਨ ਤੇ ਜੁਆਇੰਟ ਆਪਰੇਸ਼ਨ ਦੇ ਨਾਲ ਕਾਫੀ ਵੱਡੀ ਜਿਹੜੀ ਹੈਗੀ ਖੇਪ।
553 ਕਿਲੋਮੀਟਰ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ 2 ਸਾਲਾਂ ਦੇ ਵਿੱਚ ਲਗਭਗ 287 ਤੋਂ ਵੱਧ ਹੁਣ ਤੱਕ ਡਰੋਨ ਸਾਈਟਿੰਗਸ ਹੋਈਆਂ, ਜਿਸ ਦੇ ਵਿੱਚ 150 ਤੋਂ ਵੱਧ ਡਰੋਨ ਅਸੀਂ ਫੜਨ 'ਚ ਕਾਮਯਾਬ ਹੋਏ ਹਾਂ ਔਰ ਡਰੱਗ ਮੈਨੇਜਮੈਂਟ ਦੀ ਇੱਕ ਅਸੀਂ ਵੱਖਰੀ ਪਾਲਿਸੀ ਲੈ ਕੇ ਆਏ ਹਾਂ। ਪੂਰਾ ਪੰਜਾਬ ਸਰਕਾਰ ਵੱਲੋਂ 40 ਕਰੋੜ ਰੁਪਇਆ ਸਾਨੂੰ ਦਿੱਤਾ ਗਿਆ ਹੈ, ਜਿਸ ਦੇ ਵਿੱਚ 20 ਕਰੋੜ ਦੇ ਅਸੀਂ ਕੈਮਰੇ ਲਗਾ ਰਹੇ ਹਾਂ ਜਿਹੜੇ ਸਾਡੇ ਸਟ੍ਰੈਟੇਜਿਕ ਲੋਕੇਸ਼ਨਸ ਦੇ ਉੱਤੇ, 10 ਕਰੋੜ ਰੁਪਏ ਨਾਲ ਅਸੀਂ ਮੋਬਿਲਿਟੀ ਵਧਾ ਰਹੇ ਹਾਂ ਔਰ 10 ਕਰੋੜ ਦੇ ਨਾਲ ਅਸੀਂ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰ ਰਹੇ ਹਾਂ ਬਾਰਡਰ ਦੇ 5 ਕਿਲੋਮੀਟਰ ਦੇ ਅੰਦਰ ਦੀ ਬੈਲਟ ਦੇ ਵਿੱਚ। BSF ਦੇ ਨਾਲ ਸਾਡਾ ਪੂਰਾ ਤਾਵੁਨ ਰਹਿੰਦਾ ਹੈ ਔਰ BSF ਦੇ ਨਾਲ ਅਸੀਂ ਮਿਲ ਕੇ ਜਿਹੜੀ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਹੈ, ਜਿਹੜੇ ਸਾਡੇ 7 ਜ਼ਿਲ੍ਹੇ ਪੈਂਦੇ ਆ ਬਾਰਡਰ ਦੇ ਉੱਤੇ, ਉਹਨਾਂ ਸੱਤਾਂ ਦੇ ਉੱਤੇ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕੀਤਾ ਹੈ ਔਰ ਉੱਥੇ ਵੀ ਅੱਜਕੱਲ ਇਨਸੀਡੈਂਟਲੀ ਅਸੀਂ ਰੈੱਡ ਅਲਰਟ ਜਾਰੀ ਕੀਤਾ ਹੋਇਆ ਹੈ ਔਰ ਬੜੇ ਵੱਡੇ ਪੱਧਰ ਤੇ ਉੱਥੇ ਸਰਚ ਆਪਰੇਸ਼ਨਸ ਜਾਰੀ ਨੇ।
ਠੀਕ ਹੈ।